ਅੱਜ ਫੇਰ ਬਹੁਤ ਤੇਜ਼ ਬਾਰਿਸ਼ ਸ਼ੁਰੂ ਹੋ ਚੁੱਕੀ ਹੈ ਪਿੰਡ ਖੂਈਆਂ ਸਰਵਰ ਦੇ ਵਿੱਚ।
ਮੈਨੂੰ ਪਤਾ ਹੁੰਦਾ ਨਾ ਰਸਤੇ 'ਚ ਮੀਂਹ ਆਣਾ ਹੈ।
ਥੋੜ੍ਹੀ ਦੇਰ ਨੂੰ ਇੱਥੇ ਜਾਣਾ। ਪਾਣੀ ਇੱਥੇ ਜਮ੍ਹਾਂ ਹੋਣਾ ਸੁਭਾਵਿਕ ਹੈ, ਕਿਉਂਕਿ ਸੜਕ ਨੀਵੀਂ ਹੈ।
ਰਾਮਚੰਦਰ, ਇੱਧਰ ਸੋਹਣਾ ਵਿਊ ਬਣਦਾ ਹੈ, ਇੱਧਰ ਸਹੀ ਬਣਦਾ ਹੈ ਵਿਊ। ਇੱਧਰ ਵਾਲਾ, ਇੱਧਰ ਵਾਲਾ।
ਲਾਈਵ ਹੈ, ਚਿੰਤਾ ਨਾ ਕਰੋ, ਸਾਰਾ ਕੁਝ ਬਣੂਗਾ। ਪਾਣੀ ਨਿਕਲ ਰਿਹਾ ਨਾਲੀ ਦੇ ਵਿੱਚੋਂ। ਇੱਕ ਤਾਂ ਗੰਦਾ ਪਾਣੀ ਇੱਥੇ ਇਕੱਠਾ ਹੋਣਾ, ਸੜਕ ਦਾ ਨੀਵਾਂ ਹੋਣਾ ਬਹੁਤ ਹੀ ਪਰੇਸ਼ਾਨ ਕਰਦਾ ਇੱਥੇ। ਇਹ ਪਾਣੀ ਹੁਣ ਇੱਥੇ ਥੋੜ੍ਹੀ ਦੇਰ ਨੂੰ ਜਮ੍ਹਾਂ ਹੋ ਜਾਏਗਾ ਔਰ ਇਹ ਪਾਣੀ ਜਦੋਂ ਕੋਈ ਵਹੀਕਲ ਲੰਘਦਾ ਤਾਂ ਇਹ ਦੁਕਾਨਾਂ 'ਚ ਵੜਦਾ ਪਾਣੀ, ਛੱਪੜ 'ਚ ਨਹੀਂ ਜਾਂਦਾ, ਬਲਕਿ ਇੱਥੇ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਇਸ ਗੱਲ ਤੋਂ ਹਰ ਵਾਰੀ ਪਰੇਸ਼ਾਨ ਹੁੰਦੇ ਹਾਂ।
ਲਾਈਵ ਹੋ ਗਿਆ ਮੁੰਡਾ, ਹਾਂ, ਲਾਈਵ ਹੈ, ਚੰਗੀ ਹੋ ਗਈ।
ਕੀ ਲੈਣਾ ਕੀ ਤੁਸੀਂ, ਐਂ ਦੱਸੋ।
ਗੁੱਲਕ ਹੈਗੀ ਹੈ ਨਿੱਕੀ?
ਉਹ ਪਰਾਂ ਪਈ ਗੁੱਲਕ। ਹੌਲੀ ਚੱਲੋ ਵੀਰ, ਹੌਲੀ ਚੱਲੋ।
ਕਿੰਨੇ ਦੀ ਹੈ?
ਜੀ।
20 ਦੀ ਪੱਕਾ।
ਇਹ ਪਾਣੀ ਇੱਥੇ ਜਮ੍ਹਾਂ ਹੋ ਰਿਹਾ।
ਪਾੜਿਓ। ਤੇਰੀ ਲਾਈਵ ਹੈ ਕਿ ਨਹੀਂ?
ਚਲ ਨਾ ਵੇਖੇ, ਆਪਾਂ ਨੂੰ ਕੀ ਹੈ।
ਤੂੰ ਫੋਲੋਵਰ ਕਰ ਲੈ ਬੱਚੇ ਵੀ। ਅੰਕਲ, ਮੋਲੀ ਹੈ ਨਹੀਂ?
ਫੋਲੋਵਰ ਤਾਂ ਸਾਡੇ ਹੈਗੇ ਆ, ਚੀਜ਼ਾਂ ਨੇ। ਹਲੋ।
ਅੰਕਲ, ਇਹ ਤਾਂ ਫੇਰ ਤਾਂ ਹੀ ਹੋਈ ਮੋਲੀ।
ਚਲੋ, ਹੋਰ ਕੁਛ ਲੈ ਲੈ, ਫਿਰ ਲੈ ਲਈ।
ਮੋਲੀ ਲੈਣੀ ਆ। ਪਾਣੀ ਹੋ ਗਿਆ।
ਹਲੋ ਅੰਕਲ, 20 ਰੁਪਏ, 10 ਰੁਪਏ।
ਇਹ 10 ਹੀ ਹੁੰਦੇ ਫਿਰ ਤੇ ਕੀ ਪੂਰੇ ਕਰ?
20 ਨਹੀਂ ਕਰਦਾ। ਪਾਣੀ ਆ ਹੀ ਗਿਆ। ਦੁੱਧ ਵਾਲੀ ਟੋਕਰੀ।
ਚੱਲ।
ਮੀਂਹ ਚੱਲ ਗਿਆ।
ਇਹ ਪਾਣੀ ਨਾਲੀਆਂ ਚੋਂ ਇਸ ਤਰ੍ਹਾਂ ਨਿਕਲ ਰਿਹਾ ਬਾਹਰ। ਇੱਥੇ ਸਾਰਾ ਮਾਰਕੀਟ ਦਾ ਜਿਹੜਾ ਗੰਦਾ ਪਾਣੀ ਹੈ, ਉਹ ਇੱਥੇ ਇਕੱਠਾ ਹੋਏਗਾ। ਇਸ ਕਾਰਨ ਸਾਨੂੰ ਲਗਭਗ ਪਾਣੀ ਦੇ ਵਿੱਚੋਂ ਲੰਘਣਾ ਪੈਂਦਾ। ਉਹਦੇ ਨਾਲ ਫੋੜੇ ਫੁੰਸੀਆਂ ਹੋ ਰਹੀਆਂ ਕਾਫੀ ਜਣਿਆਂ ਦੇ ਪੈਰਾਂ ਤੇ। ਇੰਨੀ ਬਾਰਿਸ਼ ਨਹੀਂ ਜਿੰਨਾ ਪਾਣੀ ਇਕੱਠਾ ਹੋ ਗਿਆ। ਆਹ ਇੱਥੋਂ ਪਾਣੀ ਸਾਰਾ ਬਾਹਰ, ਔਰ ਇਹ ਪਾਣੀ ਨੁਕਸਾਨਦਾਇਕ ਹੈ ਹਰ ਕਿਸੇ ਨੂੰ। ਇੱਥੋਂ ਪਾਣੀ ਦੇ ਵਿੱਚੋਂ ਲੰਘਣਾ ਪੈਂਦਾ, ਜਿਹਦੇ ਕਰਕੇ ਬਹੁਤ ਦਿੱਕਤ ਆਉਂਦੀ ਹੈ, ਕਿਉਂਕਿ ਮੇਨ ਸੜਕ ਹੈ ਪੰਜਕੋਸੀ ਵਾਲੀ, ਰਾਹਗੀਰਾਂ ਦਾ ਆਉਣਾ ਜਾਣਾ, ਪਿੰਡ ਵਾਸੀਆਂ ਦਾ ਆਉਣਾ ਜਾਣਾ ਬਹੁਤ ਹੀ ਮੁਸ਼ਕਿਲ ਹੁੰਦੀ ਹੈ। ਲੇਡੀ ਸੋਚ ਰਹੀਆਂ ਨੇ ਕਿ ਕਿਵੇਂ ਲੰਘਿਆ ਜਾਏ। ਇਹ ਬਹੁਤ ਵੱਡੀ ਪ੍ਰੋਬਲਮ ਹੈ। ਕੱਪੜੇ ਵੀ ਖਰਾਬ ਹੋਣਗੇ ਔਰ ਇਸ ਪਾਣੀ ਦੇ ਵਿੱਚੋਂ ਜਦੋਂ ਵਾਰ-ਵਾਰ ਲੰਘਣਾ ਪੈਂਦਾ ਤਾਂ ਬਿਮਾਰੀ ਵੀ ਲੱਗਦੀ ਹੈ। ਸਵੇਰੇ ਇੱਕ ਮੁੰਡਾ ਮੈਨੂੰ ਵਿਖਾ ਰਿਹਾ ਸੀ, ਪੈਰਾਂ ਤੇ ਫਿਣਸੀਆਂ ਹੋ ਗਈਆਂ ਸਨ ਪਾਣੀ ਕਰਕੇ। ਕਹਿੰਦਾ ਸਾਡੇ ਘਰਾਂ ਵਾਲੇ ਪਾਸੇ ਜ਼ਿਆਦਾ ਪਾਣੀ ਇਕੱਠਾ ਹੋਇਆ ਰਹਿੰਦਾ ਬਾਰਿਸ਼ ਦਾ। ਔਰ ਜਿਹੜਾ 1 ਤਰੀਕ ਨੂੰ ਮੀਂਹ ਆਇਆ ਸੀ, ਉਹ ਵਾਲਾ ਅਜੇ ਤੱਕ ਵੀ ਪਾਣੀ ਨਹੀਂ ਨਿਕਲਿਆ ਖੇਤਾਂ ਦੇ ਵਿੱਚੋਂ, ਘਰਾਂ ਦੇ ਨੇੜੇ ਨੇੜੇ ਖੜ੍ਹਾ ਹੈ। ਮੈਂ ਸਵੇਰੇ ਹੀ ਵੇਖ ਕੇ ਆਇਆ। ਬਾਰਿਸ਼ ਵੀ ਰੁਕਣ ਦਾ ਨਾਂ ਨਹੀਂ ਲੈ ਰਹੀ ਤੇ ਇਹੋ ਜਿਹੇ ਕੰਮਾਂ 'ਚ ਪ੍ਰਸ਼ਾਸਨ ਵੀ ਕੁਝ ਨਹੀਂ ਕਰਦਾ ਕਿ ਕਿਸੇ ਤਰੀਕੇ ਇਹਨਾਂ ਚੀਜ਼ਾਂ ਦਾ ਕੋਈ ਹੱਲ ਕੀਤਾ ਜਾਵੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ।
ਇੱਕ ਮਜਬੂਰੀ ਹੈ ਪਾਣੀ ਦੇ ਵਿੱਚ ਲੰਘਣਾ ਔਰ ਬਾਰਿਸ਼ ਹਲਕੀ ਘਟ ਗਈ ਹੈ। ਤੇ ਜੇ ਥੋੜ੍ਹੀ ਦੇਰ ਹੋਰ ਬਾਰਿਸ਼ ਪੈ ਗਈ ਤਾਂ ਇਸ ਥੜੇ ਤੱਕ ਪਾਣੀ ਪਹੁੰਚ ਜਾਏਗਾ ਔਰ ਇਹ ਪਾਣੀ ਦੁਕਾਨਾਂ ਦੇ ਵਿੱਚ ਵੜਨਾ ਸ਼ੁਰੂ ਹੋ ਜਾਂਦਾ ਹੈ। ਉਸ ਤੋਂ ਬਾਅਦ ਕਾਫੀ ਤਰ੍ਹਾਂ ਦੇ ਕੀਟਾਣੂ ਜੇ ਦੁਕਾਨ ਦੇ ਵਿੱਚ ਵੇਖਣ ਨੇ, ਸਫਾਈ ਕਰਨੀ ਪੈਂਦੀ ਬਹੁਤ ਜ਼ਿਆਦਾ। ਹੋਰ ਕਿੱਥੇ ਕਿੱਥੇ ਹੋ ਰਹੀ ਹੈ ਬਾਰਿਸ਼? ਪਸ਼ੂਆਂ ਵਾਸਤੇ ਵੀ ਨਹੀਂ ਕੋਈ ਟਿਕਾਣਾ। ਥੋੜ੍ਹੀ ਦੇਰ ਪਹਿਲਾਂ ਇਹ ਸ਼ੈੱਡ ਦੇ ਥੱਲੇ ਖੜਾ ਰਿਹਾ ਹੈ ਪੱਠਾ। ਇਹ ਸੜਕ ਦਾ ਜਦੋਂ ਵੀ ਹੁਣੇ ਬਣਾਈ ਜਾਵੇ, ਤਕਰੀਬਨ ਇਹ 2015 ਜਾਂ 16 ਦੇ ਵਿੱਚ ਬਣੀ ਸੀ ਸੜਕ, ਔਰ ਹੁਣ ਬਣਾਈ ਜਾਵੇ ਤਾਂ ਇਹਦਾ ਲੈਵਲ ਕੱਢਿਆ ਜਾਵੇ ਤਾਂ ਇਹ ਇਸ ਪਰੇਸ਼ਾਨੀ ਤੋਂ ਛੁਟਕਾਰਾ ਮਿਲ ਸਕਦਾ ਹੈ, ਨਹੀਂ ਤਾਂ ਮੁਸ਼ਕਿਲ ਹੈ। ਔਰ ਇਹ ਹਰ ਵਾਰੀ ਬਰਸਾਤੀ ਮੌਸਮ ਦੇ ਵਿੱਚ ਸਾਨੂੰ ਦਿੱਕਤ ਕਰਦਾ ਹੈ। ਹਾਂਜੀ ਦੋਸਤੋ, ਹੋਰ ਕਿੱਥੇ ਕਿੱਥੇ ਹੋ ਰਹੀ ਹੈ ਬਾਰਿਸ਼? ਅੱਜ ਸਵੇਰ ਦਾ ਹੀ ਮੌਸਮ ਬਣਿਆ ਤਕਰੀਬਨ। ਹੋ ਗਿਆ ਬੰਦ। ਮੋਟਰਸਾਈਕਲਾਂ ਨੇ ਤਾਂ ਬੰਦ ਹੋਣਾ ਹੀ ਹੋਣਾ ਹੈ ਪਾਣੀ ਦੇ ਵਿੱਚ, ਔਰ ਇਹ ਸਕੂਟਰੀਆਂ ਦਾ ਤਾਂ ਸਭ ਤੋਂ ਜ਼ਿਆਦਾ ਨੁਕਸਾਨ ਹੈ, ਪਰ ਫਿਰ ਵੀ ਧੱਕਾ ਚੱਲ ਰਿਹਾ ਹੈ। ਜੇ ਥੋੜ੍ਹੀ ਬਾਰਿਸ਼ ਹੋਰ ਪੈ ਗਈ ਤਾਂ ਕਾਰਾਂ ਵੀ ਬਹੁਤ ਜ਼ਿਆਦਾ ਬੰਦ ਹੋਣਗੀਆਂ ਇੱਥੇ, ਕਾਰਾਂ ਵੀ ਨਹੀਂ ਨਿਕਲਦੀਆਂ ਔਰ ਮੋਟਰਸਾਈਕਲ ਦਾ ਪਲੱਗ ਵੀ ਸੜਦਾ ਹੈ। ਉਸ ਤੋਂ ਬਾਅਦ ਮੋਟਰਸਾਈਕਲ ਇੱਥੇ ਮਿਸਤਰੀਆਂ ਦੀ ਦੁਕਾਨਾਂ ਤੇ ਖੜ੍ਹੇ ਹੁੰਦੇ ਹੈ। ਹੁਣ ਬਾਰਿਸ਼ ਦੇ ਵਿੱਚ 10-10 ਮੋਟਰਸਾਈਕਲ ਇੱਥੇ ਦੁਕਾਨਾਂ ਤੇ ਖੜ੍ਹੇ ਹੋਣਗੇ। ਮੇਰੇ ਨਾਲ ਹੀ ਇੱਥੇ ਅੱਗੇ ਮੋਟਰਸਾਈਕਲ ਵਾਲੀਆਂ ਚਾਰ ਪੰਜ ਦੁਕਾਨਾਂ ਹੈਗੀਆਂ ਨੇ। ਸੋ ਉਹ ਕਹਿੰਦੇ ਹੁਣ ਇੱਥੋਂ ਲੈ ਕੇ ਤਕਰੀਬਨ ਅੱਧਾ ਕਿਲੋਮੀਟਰ ਅੱਗੇ ਤੱਕ, ਪਿੰਡ ਤਿਲਪੁਰੇ ਤੱਕ ਇਹ ਪਾਣੀ ਇਸੇ ਤਰ੍ਹਾਂ ਹੀ ਭਰਿਆ ਰਹੇਗਾ।
ਔਰ ਇੰਨੀ ਦੂਰ ਤੱਕ ਕਿਸੇ ਸਾਧਨ ਦਾ ਨਿਕਲਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਅੱਗੇ ਛੱਪੜ ਹੈ ਔਰ ਛੱਪੜ ਦਾ ਪਾਣੀ ਸੜਕ ਤੇ ਆ ਜਾਏਗਾ। ਸੜਕ ਬਹੁਤ ਨੀਵੀਂ ਹੈ, ਤਕਰੀਬਨ ਛੱਪੜ ਤੋਂ ਇਹ 2-3 ਫੁੱਟ ਉੱਚੀ ਤਾਂ ਹੋਣੀ ਹੀ ਚਾਹੀਦੀ ਹੈ, ਬਰਾਬਰ ਹੀ ਹੈ ਬਿਲਕੁਲ। ਤਕਰੀਬਨ ਇੱਥੇ ਮੀਂਹ ਦੇ ਵਿੱਚ ਨੰਬਰ ਪਲੇਟਾਂ ਬਹੁਤ ਵਾਰੀ ਡਿੱਗਦੀਆਂ, ਉਹ ਮੇਰੇ ਕੋਲ ਪਈਆਂ ਨੇ। ਜੇ ਕੋਈ ਇੱਥੋਂ ਲੰਘਿਆ ਹੋਵੇ, ਕਿਸੇ ਦੀ ਡਿੱਗੀ ਹੋਵੇ ਤਾਂ ਨੰਬਰ ਪਲੇਟ ਵੀ ਮੇਰੇ ਕੋਲ ਦੋ ਤਿੰਨ ਪਲੇਟਾਂ ਪਈਆਂ ਨੇ ਕਾਰਾਂ ਦੀਆਂ। ਤੇ ਕਾਰਾਂ ਦੀ ਨੰਬਰ ਪਲੇਟ ਨੀਵੀਂ ਹੁੰਦੀ ਹੈ, ਇੱਥੇ ਪਾਣੀ ਜ਼ਿਆਦਾ ਹੋ ਜਾਂਦਾ, ਉਦੋਂ ਜਿਹੜੀਆਂ ਹਲਕੀਆਂ ਡੈਮੇਜ ਨੇ ਉਹ ਡਿੱਗਦੀਆਂ ਇੱਥੇ। ਔਰ ਜਿੰਨਾ ਚਿਰ ਮੀਂਹ ਚੱਲੇਗਾ, ਉਨਾ ਚਿਰ ਇੱਥੋਂ ਨਿਕਲਣਾ ਬਹੁਤ ਮੁਸ਼ਕਿਲ ਹੈ ਪੈਦਲ ਵਾਲਿਆਂ ਨੂੰ, ਬਾਈਕ ਵਾਲਿਆਂ ਨੂੰ। ਬਾਰਿਸ਼ ਥੋੜ੍ਹੀ ਘਟ ਗਈ ਹੈ ਹੁਣ ਤਾਂ। ਔਰ ਕਾਰ, ਵੱਡਾ ਸਾਧਨ ਲੰਘਣਾ, ਪਿਕਅਪ ਵਗੈਰਾ ਤਾਂ ਸੌਖੇ ਲੰਘ ਜਾਂਦੇ ਇੱਥੋਂ, ਕਾਰਾਂ ਵਾਲਿਆਂ ਨੂੰ ਬਹੁਤ ਦਿੱਕਤ ਹੁੰਦੀ ਹੈ। ਜੇ ਬਾਰਿਸ਼ ਨਹੀਂ ਰੁਕਦੀ ਤਾਂ ਦਿੱਕਤ ਦਾ ਸਾਹਮਣਾ ਕਰਨਾ ਪਵੇਗਾ। ਕਿਉਂਕਿ ਹਲਕੀ ਜਿਹੀ ਬਾਰਿਸ਼ ਨਾਲ ਹੀ ਇੱਥੇ ਪਾਣੀ ਇਕੱਠਾ ਹੋ ਜਾਂਦਾ ਹਰ ਵਾਰੀ। ਔਰ ਜਿਸ ਦਿਨ ਤਕਰੀਬਨ 1 ਅਗਸਤ ਦੀ ਜੋ ਬਾਰਿਸ਼ ਹੋਈ ਸੀ, ਉਸ ਦਿਨ ਤਾਂ ਇੱਥੋਂ ਲੈ ਕੇ ਤਕਰੀਬਨ ਅੱਧਾ ਕਿਲੋਮੀਟਰ ਤੱਕ 4 ਫੁੱਟ ਪਾਣੀ ਸੀ, ਜਿਹੜਾ 2 ਦਿਨਾਂ ਦੇ ਵਿੱਚ ਕੱਢਿਆ ਮੋਟਰਾਂ ਲਾ ਕੇ ਖੇਤਾਂ ਦੇ ਵਿੱਚ। ਤੇ ਹੁਣ ਵੀ ਜੇ ਥੋੜ੍ਹੀ ਜਿਹੀ ਬਾਰਿਸ਼ ਹੋਰ ਆ ਗਈ, ਥੋੜ੍ਹੀ ਤੇਜ਼ ਹੋ ਗਈ ਬਾਰਿਸ਼, ਤਾਂ ਇਹ ਪਾਣੀ ਸੜਕ ਤੇ ਆ ਹੀ ਜਾਣਾ। ਪਿੰਡ ਦੇ ਵਿੱਚੋਂ ਪੰਜਕੋਸੀ ਤੇ ਹਰੀਪੁਰਾ ਵੱਲ ਲੰਘਣਾ ਮੁਸ਼ਕਿਲ ਹੀ ਮੁਸ਼ਕਿਲ ਹੈ, ਕਿਉਂਕਿ ਇਹ ਜਿਹੜੀ ਮੇਨ ਮਾਰਕੀਟ ਵਾਲੀ ਸੜਕ ਹੈ, ਇਹ ਤਾਂ ਇੱਥੋਂ ਲੈ ਕੇ, ਮੇਰੀ ਦੁਕਾਨ ਤੋਂ ਲੈ ਕੇ ਇਸ ਤੋਂ ਅੱਗੇ ਤੱਕ, ਤਿਲਪੁਰੇ ਤੱਕ ਪਾਣੀ ਨਾਲ ਭਰ ਹੀ ਜਾਣੀ ਹੈ। ਲੰਘਣਾ ਬਹੁਤ ਹੀ ਮੁਸ਼ਕਿਲ ਹੈ। ਔਰ ਜੇ ਬਾਈਪਾਸ ਲੰਘਣਾ ਹੋਵੇ ਤੇ ਬਾਈਪਾਸ ਦੇ ਲਗਭਗ ਤਾਂ ਖਾਲੀ ਹੋਵੇਗੀ, ਪਰ ਅਗਲੇ ਮੋੜ ਤੇ ਤਿਲਪੁਰੇ ਦੇ ਕੋਲ ਜਾ ਕੇ ਉੱਥੇ ਪਾਣੀ ਖੜ੍ਹਾ ਹੁੰਦਾ, ਕਿਉਂਕਿ ਉੱਥੇ ਛੱਪੜ ਨੇੜੇ ਹੈ। ਇਹ ਛੱਪੜ ਲੰਮਾ 9 ਕਿੱਲੇ ਛੱਪੜ ਹੈ, ਜਿਹੜਾ ਪਰਲੀ ਸੜਕ ਤੱਕ ਜਾਂਦਾ ਹੈ। ਉੱਥੇ ਥੋੜ੍ਹੀ ਜਗ੍ਹਾ ਤੇ ਪਾਣੀ ਜ਼ਰੂਰ ਖੜ੍ਹੇਗਾ, ਤਕਰੀਬਨ 150-200 ਫੁੱਟ ਤੱਕ ਪਾਣੀ ਖੜ੍ਹਾ ਹੋਏਗਾ ਔਰ ਪਾਣੀ ਇਹੀ 3-4 ਫੁੱਟ ਹੋਏਗਾ। ਲੰਘਣਾ ਉੱਧਰੋਂ ਵੀ ਮੁਸ਼ਕਿਲ ਹੈ।
ਤੇ ਲੰਘਣਾ ਇੱਧਰੋਂ ਵੀ ਮੁਸ਼ਕਿਲ ਹੁੰਦਾ ਹੈ ਬਾਰਿਸ਼ਾਂ ਦੇ ਦਿਨਾਂ 'ਚ। ਬਹੁਤੇ ਸਾਧਨ ਜਿਨ੍ਹਾਂ ਨੇ ਜਾਣਾ ਹੈ, ਉਹਨਾਂ ਨੇ ਜਾਣਾ ਹੀ ਹੈ, ਲੰਘਣਾ ਹੈ। ਉਹ ਕੋਸ਼ਿਸ਼ ਕਰਦੇ ਨੇ ਕਿ ਲੰਘ ਜਾਈਏ, ਪਰ ਬਹੁਤ ਜ਼ਿਆਦਾ ਸਾਧਨ ਪਾਣੀ ਦੇ ਵਿੱਚ ਹੀ ਰੁਕ ਜਾਂਦੇ ਆ, ਖਰਾਬ ਹੋ ਜਾਂਦੇ ਆ। ਬਹੁਤ ਦਿੱਕਤ ਆਉਂਦੀ ਹੈ ਲੰਘਣ ਵਾਲਿਆਂ ਨੂੰ ਤੇ ਕਾਰਾਂ ਵੀ ਬਹੁਤ ਸਾਰੀਆਂ ਬੰਦ ਹੁੰਦੀਆਂ। ਅਸੀਂ ਅਕਸਰ ਵੀਡੀਓ ਪਾਉਂਦੇ ਵੀ ਰਹਿੰਦੇ ਹਾਂ ਇਸ ਗੱਲ ਵਾਸਤੇ। ਬਾਰਿਸ਼ ਤਕਰੀਬਨ ਘਟ ਗਈ ਹੈ ਹੁਣ ਤਾਂ। ਬਾਰਿਸ਼ ਬੰਦ ਹੋਣ ਤੋਂ ਬਾਅਦ ਤਾਂ ਬਿਲਕੁਲ 10 ਤੋਂ 15 ਮਿੰਟਾਂ ਦੇ ਵਿੱਚ ਵਿੱਚ ਪਾਣੀ ਸਾਰਾ ਨਿਕਲ ਜਾਏਗਾ, ਪਰ ਚਲਦੀ ਬਾਰਿਸ਼ ਦੇ ਵਿੱਚ ਮੁਸ਼ਕਿਲ ਹੁੰਦੀ ਹੈ। ਸੋ ਇਹ ਪੁਲੀ ਜਿਹੜੀ ਤਕਰੀਬਨ 1-1.5 ਫੁੱਟ ਅਜੇ ਉੱਚੀ ਹੈ, ਇਸ ਪੁਲੀ ਤੱਕ ਪਾਣੀ ਚੜ੍ਹ ਜਾਂਦਾ ਹੈ, ਇਹ ਪੁਲੀ ਵੀ ਨਹੀਂ ਦਿਖਦੀ। ਇੰਨਾ ਪਾਣੀ ਇੱਥੇ ਹੁੰਦਾ ਹੈ, ਤਕਰੀਬਨ ਹੀ 3 ਫੁੱਟ ਪਾਣੀ ਇੱਥੇ ਚੜ੍ਹ ਜਾਂਦਾ ਤੇ ਇਹ ਪਾਣੀ ਦੁਕਾਨਾਂ 'ਚ ਵੀ ਵੜਦਾ, ਜਿਹਦੇ ਕਰਕੇ ਬਹੁਤ ਦਿੱਕਤ ਹੁੰਦੀ ਹੈ। ਵੈਸੇ ਤਾਂ ਬਾਰਿਸ਼ਾਂ ਦੇ ਦਿਨਾਂ 'ਚ ਕਿਧਰੇ ਜਾਣਾ ਠੀਕ ਗੱਲ ਨਹੀਂ, ਪਰ ਜਾਣਾ ਵੀ ਜ਼ਰੂਰੀ ਹੁੰਦਾ ਹੈ ਔਰ ਇਸ ਮੁਸੀਬਤ ਦਾ ਸਾਹਮਣਾ ਵੀ ਕਰਨਾ ਪੈ ਜਾਂਦਾ ਹੈ। ਕਿਉਂਕਿ ਅੱਜ ਵੀ ਕਦੇ ਧੁੱਪ ਨਿਕਲੀ, ਕਦੇ ਬਾਰਿਸ਼ ਹੋਈ, ਕਦੇ ਬੱਦਲ ਹੋਏ, ਕੋਈ ਪਤਾ ਨਹੀਂ ਲੱਗਦਾ ਸੀ। ਸਵੇਰੇ ਸਵੇਰੇ ਅਚਾਨਕ ਹੀ ਥੋੜ੍ਹੀ ਦੇਰ ਬਾਰਿਸ਼ ਹੋਈ, ਫਿਰ ਬੰਦ ਹੋ ਗਈ। ਪਰ ਕਈਆਂ ਥਾਵਾਂ ਤੇ ਜ਼ਿਆਦਾ ਸੀ, ਕਈਆਂ ਥਾਵਾਂ ਤੇ ਘੱਟ ਸੀ। ਇਹ ਧੱਕਾ ਹੈ ਜੀ ਸਾਧਨਾਂ ਨਾਲ। ਲਓ ਜੀ, ਬਾਰਿਸ਼ ਤਾਂ ਬੰਦ ਹੋ ਗਈ ਹੈ।
ਜਿਹੜੀ ਈ ਰਿਕਸ਼ਾ ਹੈ, ਇਹ ਵੀ ਪਾਣੀ 'ਚ ਚਲਾਉਣੀ ਬਹੁਤ ਔਖੀ ਹੈ। ਬੇਸ਼ੱਕ ਬਾਰਿਸ਼ ਹੈ, ਪਰ ਸੜਕ ਤੇ ਆਉਣ ਜਾਣ ਵਾਲਿਆਂ ਦਾ ਜਿਹੜਾ ਕਾਫਲਾ ਉਵੇਂ ਚੱਲ ਰਿਹਾ। ਕਈ ਵਾਰੀ ਤਾਂ ਇਸ ਸੜਕ ਨੂੰ ਵੀ ਕ੍ਰੋਸ ਕਰਨਾ ਔਖਾ ਹੋ ਜਾਂਦਾ, ਇੰਝ ਲੱਗਦਾ ਜਿਵੇਂ ਦਿੱਲੀ ਵਾਲੀਆਂ ਸੜਕਾਂ ਹੋਣ। ਦਿੱਲੀ ਦੇ ਸੜਕ ਕ੍ਰੋਸ ਕਰਨਾ ਮੁਸ਼ਕਿਲ ਹੈ, ਉਸੇ ਤਰ੍ਹਾਂ ਹੀ ਇੱਥੇ ਹੋ ਜਾਂਦਾ। ਇੱਕ ਤਰੀਕੇ ਨਾਲ ਇਹ ਹਾਈਵੇ ਹੀ ਹੈ। ਕਿਵੇਂ ਬਚਿਆ? ਕਹਿੰਦਾ ਜ਼ੂਮ ਕਰ, ਜ਼ੂਮ ਨਹੀਂ ਹੁੰਦੀ ਇਹ। ਇਹ ਜੇ ਬਾਰਿਸ਼ ਰੁਕ ਗਈ ਤੇ ਹੁਣ ਲੈਣੇ ਅਲਵਿਦਾ। ਜੁੜੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਕਰ ਲਓ ਚੈਨਲ, ਕਿਉਂਕਿ ਖੂਈਆਂ ਸਰਵਰ ਦੇ ਨੇੜੇ ਤੇੜੇ ਦੇ ਏਰੀਏ ਦੀ ਅਪਡੇਟ ਆਪ ਜੀ ਨੂੰ ਇਸ ਚੈਨਲ ਤੋਂ ਮਿਲਦੀ ਹੀ ਰਹਿੰਦੀ ਹੈ। ਇਸ ਕਰਕੇ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ। ਹੁਣ ਲੈਂਦੇ ਹਾਂ ਜੀ ਇਜਾਜ਼ਤ ਤੁਹਾਡੇ ਕੋਲੋਂ।